ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਵਿੱਚ ਵਿਚਰਦਿਆਂ ਟੇਕ ਇੱਕ ਗੁਰੂ ਦੀ ਹੀ ਰੱਖ। ਫਰੀਦਾ ਬਾਰ ਪਰਾਇਆ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰਖਸੀ ਜਿਉ ਸਰੀਰੋ ਲੇਹ। ਪਰਾਏ ਦਰਵਾਜ਼ੇ ਉੱਤੇ ਜਾ ਕੇ ਝੋਲੀ ਫੈਲਾਉਣ ਵਾਲਾ ਆਪਣੇ ਖਸਮ ਉੱਤੇ ਭਰੋਸਾ ਰੱਖਣ ਵਾਲੀ ਦਾਤ ਤੋਂ ਸੱਖਣਾ ਹੁੰਦਾ ਹੋਇਆ ਕਈ ਕਈ ਵਾਰ ਐਸੇ ਕਰਮ ਕਰ ਬੈਠਦਾ ਹੈ ਜਿਸ ਸਦਕਾ ਪ੍ਰੀਤਮ ਦੀ ਗੋਦ ਦਾ ਆਨੰਦ ਮਾਣਨਾ ਤਾਂ ਇੱਕ ਪਾਸੇ, ਪਿਆਰੇ ਪ੍ਰੀਤਮ ਤੋਂ ਕਈ ਕਈ ਜਨਮਾਂ ਦੇ ਵਿਛੋੜੇ ਵਾਲੀ ਦੂਰੀ ਪਾ ਬੈਠਦਾ ਹੈ। ਪਰ ਜਿਸ ਨੂੰ ਕਿਤੇ ਬਖਸ਼ਿਸ਼ ਸਦਕੇ ਪ੍ਰੀਤਮ ਵਾਹਿਗੁਰੂ ਤਰੁੱਠ ਕੇ ਭਰੋਸੇ ਦੀ ਦਾਤ ਝੋਲੀ ਵਿੱਚ ਪਾ ਦੇਵੇ, ਉਹਨਾਂ ਪਿਆਰਿਆਂ ਦਾ ਤਾਂ ਪਲ ਪਲ ਇਸੇ ਸਿਦਕ ਵਿੱਚ ਅਰਦਾਸਾਂ ਕਰਦਿਆਂ ਗੁਜ਼ਰਦਾ ਹੈ ਕਿ ਹੇ ਨਿਰੰਕਾਰ ਧੰਨ ਗੁਰੂ ਨਾਨਕ ਸਾਹਿਬ ਜੀ, ਮੈਨੂੰ ਕਿਸੇ ਪਰਾਏ ਦਾ ਦਰਵਾਜ਼ਾ ਨਾ ਦਿਖਾਣਾ। ਪਰਾਏ ਬੂਹੇ ਉੱਤੇ ਜਾ ਕੇ ਝੋਲੀ ਫੈਲਾਉਣ ਤੋਂ ਪਹਿਲਾਂ ਆਹ ਜਿਹੜਾ ਤੁਸੀਂ ਮੈਨੂੰ ਸਰੀਰ ਦਿੱਤਾ ਹੈ, ਇਸ ਸਰੀਰ ਵਿੱਚੋਂ ਚਾਹੇ ਮੇਰੀ ਜਿੰਦ ਕੱਢ ਲੈਣਾ, ਪਰ ਪਰਾਏ ਦੁਆਰ ਉੱਤੇ ਮੇਰੇ ਕਦਮ ਨਾ ਕਦੇ ਚੱਲ ਕੇ ਜਾਵਣ। ਐਸੇ ਪਿਆਰ ਨੂੰ ਬਾਬਾ ਫਰੀਦ ਜੀ ਨੇ ਉਪਰੋਕਤ ਪੰਕਤੀਆਂ ਦੁਆਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਰਾਹੀਂ ਸੰਦੇਸ਼ ਇਸ ਸੰਸਾਰ ਦੇ ਸਾਹਮਣੇ ਰੱਖਿਆ ਹੈ। ਪਰ ਐਸਾ ਭਰੋਸਾ ਸਿਦਕ ਵੀ ਕੌਣ ਬਣਾਏਗਾ? ਕੋਈ ਬਖਸ਼ਿਆ ਹੋਇਆ ਮਿਲ ਜਾਵੇ ਤਾਂ ਮਿਹਰ ਦਾ ਕਿਣਕਾ ਝੋਲੀ ਵਿੱਚ ਪੈ ਜਾਏਗਾ। ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਸੁਮੱਤ ਦਿੰਦੇ ਸਨ ਕਿ ਸਿੱਖ ਹਰ ਪਲ ਵਿਚਰਦੇ ਹੋਏ ਵੀ ਸਦਾ ਇਹੀ ਅਰਦਾਸ ਕਰੇ, ਹੇ ਗੁਰੂ ਨਾਨਕ ਸਾਹਿਬ ਜੀ, ਕਿਰਪਾ ਕਰਨੀ, ਸਾਨੂੰ ਪਰਚਾ ਨਾ ਪਾਉਣਾ, ਅਸੀਂ ਸਦਾ ਹੀ ਫੇਲ ਹਾਂ। ਐਸੀ ਨਿਮਰਤਾ ਦੀ ਅਰਦਾਸ ਨਾਲ ਕਿਰਪਾ ਬਣ ਜਾਵੇਗੀ। ਬਾਬਾ ਸੁਖਦੇਵ ਸਿੰਘ ਜੀ ਭੁੱਚੋ ਸਾਹਿਬ ਵਾਲੇ ਕੀਰਤਨ ਕਰਦਿਆਂ ਕਦੇ ਇੱਕ ਪਿਆਰ ਭਰੇ ਬੋਲ ਪੜ੍ਹਿਆ ਕਰਦੇ ਨੇ। ਲੋਕੀ ਤੱਕਦੇ ਨੇ ਐਬ ਗੁਨਾਹ ਮੇਰੇ, ਮੈਂ ਤਾਂ ਤਰਸਦਾ ਰਹਿਮਤਾਂ ਤੇਰੀਆਂ ਨੂੰ, ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਭਾਵ ਹੇ ਗੁਰੂ ਨਾਨਕ ਸਾਹਿਬ ਬਾਬਾ ਜੀ, ਮੈਂ ਤਾਂ ਸਦਾ ਤੁਹਾਡੀਆਂ ਰਹਿਮਤਾਂ ਨੂੰ ਤਰਸਦਾ ਰਹਿੰਦਾ ਹਾਂ ਤੇ ਮੈਨੂੰ ਆਪਣੇ ਮਾਲਕ ਉੱਤੇ ਪੂਰਨ ਭਰੋਸਾ ਹੈ। ਮੇਰੇ ਮਾਲਕ ਨੂੰ ਮੇਰਾ ਫਿਕਰ ਹੈ ਕਿਵੇਂ ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਕਰਨੀਆਂ ਨੇ। ਸੋ ਇਹ ਹੈ ਮਾਲਕ ਉੱਤੇ ਭਰੋਸਾ। ਪਰ ਸਾਧ ਸੰਗਤ, ਇਹ ਮਹਿੰਗੀ ਵਸਤੂ ਹੈ ਜੀਵਨ ਵਾਲਿਆਂ ਦੇ ਵਿੱਚ ਰਹਿੰਦੀ, ਇਹ ਬਾਤ ਅਵੱਲੜੀ ਹੈ ਮਿਲਦੀ ਆਪਣਾ ਆਪ ਮਿਟਾ ਕੇ। ਕਾਦਰ ਵਿੱਚ ਕੁਦਰਤ, ਕੁਦਰਤ ਵਿੱਚ ਕਾਦਰ ਹੈ, ਸਮਝ ਪੈਂਦੀ ਅੰਦਰ ਦੇ ਮਾਨ ਮੁਨਾਰੇ ਢਾਹ ਕੇ। ਸੋ ਅੰਦਰ ਵਸਦੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਮਾਨ ਮੁਨਾਰੇ ਢਾਹ ਕੇ ਗੁਰੂ ਦੇ ਪਿਆਰਿਆਂ ਮਹਾਂਪੁਰਖਾਂ ਦੀ ਸੰਗਤ ਕਰੋ ਤਾਂ ਪੂਰਨ ਭਰੋਸੇ ਦੀ ਦਾਤ ਗੁਰੂ ਕੋਲੋਂ ਸਹਿਜੇ ਹੀ ਝੋਲੀ ਵਿੱਚ ਪੈ ਜਾਵੇਗੀ। ਜਿਸ ਸਮੇਂ ਮਾਤਾ ਸੁਲੱਖਣੀ ਚੱਬੇ ਨਗਰ ਦੀ ਮਾਤਾ ਨੇ ਸਾਰੇ ਦੁਆਰੇ ਭਾਲ ਫਿਰ ਕੇ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੇਂ ਪਾਤਸ਼ਾਹ ਜੀ ਹਜ਼ੂਰ ਦੇ ਚਰਨਾਂ ਵਿੱਚ ਪੁੱਤਰ ਦੀ ਦਾਤ ਲਈ ਬੇਨਤੀ ਕੀਤੀ ਸੀ ਤੇ ਛੇਵੇਂ ਸਤਿਗੁਰੂ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਨੇ ਬਚਨ ਕੀਤੇ ਸਨ ਕਿ ਸੁਲੱਖਣੀਏ, ਤੇਰੇ ਕਰਮਾਂ ਵਿੱਚ ਸੱਤ ਜਨਮ ਪੁੱਤਰ ਨਹੀਂ ਲਿਖਿਆ।
ਨਿਰਾਸ਼ ਹੋਈ ਵਾਪਸ ਆਉਂਦਿਆਂ ਨੂੰ ਇੱਕ ਭਰੋਸੇ ਦੀ ਮੂਰਤ ਧੰਨ ਭਾਈ ਗੁਰਦਾਸ ਜੀ ਦੀ ਸੰਗਤ ਨਸੀਬ ਹੋ ਗਈ, ਜਿਨ੍ਹਾਂ ਨੇ ਕਿਹਾ ਕਿ ਸੁਲੱਖਣੀਏ, ਹਜ਼ੂਰ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕਰਨ ਤੇ ਕੀ ਗੁਰੂ ਸਾਹਿਬ ਨੇ ਬਚਨ ਕੀਤੇ? ਤਾਂ ਅੱਗੋਂ ਜਵਾਬ ਮਿਲਿਆ ਸੀ, ਭਾਈ ਜੀ, ਸਾਹਿਬ ਛੇਵੇਂ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ, ਤੇਰੇ ਕਰਮਾਂ ਵਿੱਚ ਤਾਂ ਸੱਤ ਜਨਮ ਪੁੱਤਰ ਨਹੀਂ ਲਿਖਿਆ, ਹੁਣ ਕੀ ਕਰਨਾ ਸੀ? ਆ ਨਿਰਾਸ਼ ਹੋਈ ਵਾਪਸ ਮੁੜ ਰਹੀ ਹਾਂ। ਤਾਂ ਉਸ ਮਾਤਾ ਸੁਲੱਖਣੀ ਨੂੰ ਜਵਾਬ ਦਿੰਦੇ ਹੋਏ ਭਾਈ ਗੁਰਦਾਸ ਜੀ ਨੇ ਫਰਮਾਇਆ ਸੀ, ਸੁਲੱਖਣੀਏ, ਇਹ ਗੁਰੂ ਨਾਨਕ ਪਾਤਸ਼ਾਹ ਦਾ ਘਰ ਹੈ, ਮੇਰੇ ਛੇਵੇਂ ਪਾਤਸ਼ਾਹ ਤਾਂ ਦੋ ਜਹਾਨ ਦੇ ਵਾਲੀ ਨੇ, ਤੂੰ ਕਿਤੇ ਪਿਆਰ ਭਰੋਸੇ ਵਿੱਚ ਬੇਨਤੀ ਤਾਂ ਕਰਦੀ, ਹਜ਼ੂਰ ਉੱਥੇ ਵੀ ਲਿਖਣ ਵਾਲੇ ਤੁਸੀਂ ਹੀ ਹੋ, ਇੱਥੇ ਵੀ ਲਿਖਣ ਵਾਲੇ ਤੁਸੀਂ ਹੀ ਹੋ। ਜੇ ਮੇਰੇ ਕਰਮਾਂ ਕਰਕੇ ਉੱਥੇ ਨਹੀਂ ਲਿਖਿਆ ਤਾਂ ਸਤਿਗੁਰੂ ਜੀ ਆਪਣੀ ਬਖਸ਼ਿਸ਼ ਦੇ ਖਜ਼ਾਨੇ ਵਿੱਚੋਂ ਹੁਣ ਲਿਖ ਦੇਵੋ। ਹੇ ਸੁਲੱਖਣੀਏ, ਮੈਂ ਸਤਿਗੁਰੂ ਦੇ ਭਰੋਸੇ ਨਾਲ ਕਹਿੰਦਾ ਹਾਂ, ਸਤਿਗੁਰੂ ਇਤਨੇ ਦਿਆਲੂ ਨੇ, ਇਤਨੇ ਦਿਆਲੂ ਨੇ ਕਿ ਜ਼ਰੂਰ ਮਿਹਰ ਦੇ ਘਰ ਵਿੱਚ ਆ ਕੇ ਤਰੁੱਠ ਪੈਣਗੇ ਤੇ ਤੇਰੀ ਖਾਲੀ ਝੋਲੀ ਭਰ ਦੇਣਗੇ। ਦੇਖੋ ਸਾਧ ਸੰਗਤ, ਕੁਝ ਚੰਦ ਕੁ ਮਿੰਟਾਂ ਦਾ ਸਮਾਂ ਇੱਕ ਭਰੋਸੇ ਸਿਦਕ ਨਾਲ ਭਰਪੂਰ ਗੁਰੂ ਦੇ ਬਖਸ਼ੇ ਧੰਨ ਭਾਈ ਗੁਰਦਾਸ ਜੀ ਦੀ ਸੰਗਤ ਹੋ ਗਈ ਕਿ ਅਗਲੇ ਦਿਨ ਹੀ ਜੁਗਤੀ ਨਾਲ ਬੇਨਤੀ ਕਰਨ ਤੇ ਛੇਵੇਂ ਪਾਤਸ਼ਾਹ ਜੀ ਨੇ ਤਰੁੱਠ ਕੇ ਕੈਸੀਆਂ ਝੋਲੀਆਂ ਭਰੀਆਂ ਤੇ ਸੱਤ ਪੁੱਤਰ ਬਖਸ਼ਿਸ਼ ਕੀਤੇ ਤੇ ਫਿਰ ਉਹਨਾਂ ਤੋਂ ਹੀ ਦਸਵੇਂ ਜਾਮੇ ਤੱਕ ਸਤਿਗੁਰੂ ਜੀ ਸੇਵਾਵਾਂ ਲੈਂਦੇ ਰਹੇ। ਭਾਵ ਭਰੋਸੇ ਨਾਲ ਭਰਪੂਰ ਇੱਕ ਰੰਗੀ ਹੋਈ ਰੂਹ ਨੇ ਗੁਰੂ ਕੋਲੋਂ ਭਰੋਸੇ ਨਾਲ ਹੀ ਮੰਗਣ ਦੀ ਦਾਤ ਝੋਲੀ ਪਵਾ ਦਿੱਤੀ। ਸੋ ਦਾਸ ਬੇਨਤੀ ਕਰ ਰਿਹਾ ਸੀ ਕਿ ਭਰੋਸੇ ਦੀ ਦਾਤ ਇੱਕ ਰੰਗਿਆ ਹੋਇਆ ਸਾਧੂ ਪੂਰਨ ਮਹਾਂਪੁਰਖ ਕਿਰਪਾ ਕਰ ਸਕਦਾ ਹੈ। ਨਾਨਕਸਰ ਬਾਬਾ ਕੁੰਦਨ ਸਿੰਘ ਜੀ ਦੀ ਸੰਗਤ ਕਰਨ ਵਾਲੇ ਇੱਕ ਗੁਰਮੁਖ ਸਰਦਾਰ ਮਨਜੀਤ ਸਿੰਘ, ਚੂਹੀ ਕੇ ਨਗਰ ਦਾ ਰਹਿਣ ਵਾਲਾ, ਨੇ ਬਾਬਾ ਜੀ ਪਾਸ ਜਦੋਂ ਵੀ ਦਰਸ਼ਨ ਕਰਨ ਆਉਣਾ, ਮਨ ਵਿੱਚ ਇੱਕ ਚਾਹਤ ਰੱਖ ਕੇ ਆਉਣਾ ਕਿ ਨਾਨਕਸਰ ਜਾ ਕੇ ਬਾਬਾ ਜੀ ਪਾਸ ਬੇਨਤੀ ਕਰਾਂਗਾ, ਪਰ ਇੱਥੇ ਆ ਕੇ ਦਰਸ਼ਨ ਕਰਕੇ ਸਭ ਕੁਝ ਭੁੱਲ ਹੀ ਜਾਣਾ। ਉਹ ਚਾਹਤ ਕੀ ਸੀ? ਜਿਹੜੀ ਚਾਹਤ ਹਰ ਇੱਕ ਗ੍ਰਹਿਸਤੀ ਪਰਿਵਾਰ ਚਾਹੁੰਦਾ ਹੈ। ਸਤਿਗੁਰੂ ਜੀ ਵੀ ਗੁਰਬਾਣੀ ਵਿੱਚ ਬਖਸ਼ਿਸ਼ ਕਰਦੇ ਹਨ, ਪੁੱਤੀ ਗੰਢ ਪਵੈ ਸੰਸਾਰ। ਮੇਰੀ ਸੰਸਾਰ ਨਾਲ ਗੰਢ ਪੈ ਜਾਏ, ਮੇਰੀ ਕੁਲ ਵਧੇ, ਮੇਰੇ ਘਰ ਪੁੱਤਰ ਹੋਵੇ। ਇਸ ਮਨਜੀਤ ਸਿੰਘ ਦੀਆਂ ਚਾਰ ਲੜਕੀਆਂ ਸਨ, ਪਰ ਪੁੱਤਰ ਦੀ ਲਾਲਸਾ ਹਰ ਵੇਲੇ ਮਨ ਵਿੱਚ ਲੱਗੀ ਰਹਿੰਦੀ ਸੀ। ਕਈ ਵਾਰ ਸੋਚ ਸੋਚਣ ਤੇ ਵੀ ਬਾਬਾ ਜੀ ਦੇ ਸਾਹਮਣੇ ਆ ਕੇ ਬੇਨਤੀ ਨਾ ਕਰ ਸਕਣਾ ਤੇ ਇਸ ਸਿਦਕ ਭਰੋਸੇ ਨਾਲ ਹੀ ਆਪਣੇ ਮਨ ਨੂੰ ਧੀਰਜ ਦੇ ਦੇਣਾ ਕਿ ਬਾਬਾ ਜੀ ਅੰਤਰਯਾਮੀ ਹਨ, ਆਪੇ ਹੀ ਕਿਰਪਾ ਕਰਨਗੇ। ਸਾਧ ਸੰਗਤ, ਇਹ ਤਾਂ ਮਹਾਂਪੁਰਖ ਦੀ ਆਪਣੀ ਮੌਜ ਹੈ, ਆਪਣੀ ਰਜ਼ਾ ਹੈ ਕਿ ਦਾਤ ਦੇਣ ਵਾਲੇ ਕਿਵੇਂ ਬਿੱਧ ਬਣਾਉਣੀ ਹੈ ਤੇ ਕਿਵੇਂ ਗੁਰੂ ਚਰਨਾਂ ਨਾਲ ਭਰੋਸਾ ਬੰਨ੍ਹਣ ਤੇ ਦਾਤ ਦੇਣੀ ਹੈ, ਜਾਂ ਨਿਰੰਕਾਰੀ ਹੁਕਮ ਵਿੱਚ ਵਿਚਰਦੇ ਹੋਏ ਮਹਾਂਪੁਰਖਾਂ ਵੱਲੋਂ ਜਗਿਆਸੂ ਦੀ ਝੋਲੀ ਭਰਨ ਦਾ ਕਦੋਂ ਵਸੀਲਾ ਬਣੇ, ਇਹ ਤਾਂ ਸਭ ਕੁਝ ਉਹ ਹੁਕਮ ਹੇਠ ਰਹਿ ਕੇ ਕਿਰਪਾ ਕਰਦੇ ਹਨ।
ਸੋ ਸਮਾਂ ਬੀਤਦਾ ਗਿਆ। ਇਸ ਚਾਹਤ ਨੂੰ ਲੈ ਕੇ ਕੁਝ ਰਿਸ਼ਤੇਦਾਰਾਂ ਦੇ ਬਹੁਤ ਜ਼ੋਰ ਪਾਉਣ ਦੇ ਉੱਤੇ ਕੁਝ ਮਨ ਕਲਯੁੱਗ ਦੀ ਲਪੇਟ ਵਿੱਚ ਆ ਗਿਆ। ਰਿਸ਼ਤੇਦਾਰ ਆਖਦੇ ਨੇ, ਮਨਜੀਤ ਸਿੰਘ, ਤੂੰ ਕਿੰਨੇ ਸਮੇਂ ਤੋਂ ਬਾਬਾ ਜੀ ਦੀ ਸੰਗਤ ਕਰਦਾ ਆ ਰਿਹਾ ਹੈ, ਤੈਨੂੰ ਪੁੱਤਰ ਦੀ ਦਾਤ ਤਾਂ ਮਿਲੀ ਨਹੀਂ। ਅੱਗੇ ਤਾਂ ਜਵਾਬ ਦੇ ਦਿੰਦਾ ਸੀ, ਉਹ ਮੇਰੇ ਬਾਬਾ ਜੀ ਦਿਲਾਂ ਦੇ ਜਾਣਨਹਾਰ, ਆਪੇ ਮੌਜ ਆਈ ਤੇ ਕਿਰਪਾ ਕਰਨਗੇ। ਪਰ ਅੱਜ ਇੱਕ ਕੁਸੰਗੀ ਰਿਸ਼ਤੇਦਾਰ ਦੇ ਜ਼ਿਆਦਾ ਜ਼ੋਰ ਪਾਉਣ ਤੇ ਇਹ ਮਨਜੀਤ ਸਿੰਘ ਨਾਲ ਹੋ ਤੁਰਿਆ। ਗਿਆ ਕਿੱਥੇ? ਇੱਕ ਕਾਲੇ ਇਲਮ ਵਾਲੇ ਦੇ ਪਾਸ, ਜੋ ਕਿ ਦਵਾਈ ਦੇ ਕੇ ਪੁੱਤਰ ਹੋਣ ਦੇ ਪੱਕੇ ਦਾਅਵੇ ਕਰਦਾ ਸੀ ਤੇ ਨਾਲ ਆਪਣਾ ਇਲਮ ਵਰਤਦਾ ਸੀ। ਜਦੋਂ ਇਸ ਮਨਜੀਤ ਸਿੰਘ ਦੀ ਵਿਥਿਆ ਸਾਰੀ ਇਸਨੇ ਸੁਣੀ, ਆਪਣੀ ਤਰਕੀਬ ਲਗਾਈ ਤੇ ਕੀ ਕਹਿਣ ਲੱਗਾ ਕਿ ਹੇ ਮਨਜੀਤ ਸਿੰਘ, ਤੇਰੇ ਘਰ ਪੁੱਤਰ ਤਾਂ ਅਵੱਸ਼ ਹੋਵੇਗਾ, ਪਰ ਤੈਨੂੰ ਇੱਕ ਮੇਰਾ ਕਹਿਣਾ ਮੰਨਣਾ ਪਵੇਗਾ। ਉਹ ਕੀ? ਤੇਰੇ ਘਰ ਦੀਆਂ ਪੌੜੀਆਂ ਸੱਜੇ ਪਾਸੇ ਤੋਂ ਉੱਪਰ ਨੂੰ ਚੜ੍ਹਦੀਆਂ ਨੇ, ਅੱਗੇ ਜਾ ਕੇ ਤੇਰੇ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਥਾਨ ਬਣਿਆ ਹੋਇਆ ਹੈ। ਤੇਰੇ ਘਰ ਵਿੱਚ ਇਸ ਜਗ੍ਹਾ ਤੇ ਗੁਰੂ ਸਾਹਿਬਾਂ ਦੇ ਫੋਟੋ ਤੇ ਮਹਾਂਪੁਰਖਾਂ ਦੇ ਫੋਟੋ ਲੱਗੇ ਹੋਏ ਹਨ। ਤੂੰ ਗੁਰੂ ਗ੍ਰੰਥ ਸਾਹਿਬ ਨੂੰ ਗੁਰਦੁਆਰੇ ਛੱਡ ਆ ਤੇ ਘਰੋਂ ਗੁਰੂ ਸਾਹਿਬ ਮਹਾਂਪੁਰਖਾਂ ਦੇ ਫੋਟੋ ਚੁੱਕ ਦੇ। ਤੇਰੇ ਘਰ ਪੁੱਤਰ ਮੇਰੀ ਤਰਕੀਬ ਮੇਰੇ ਇਲਮ ਨਾਲ ਪੱਕਾ ਹੀ ਹੋਵੇਗਾ। ਇਤਨਾ ਸੁਣ ਕੇ ਮਨਜੀਤ ਸਿੰਘ ਉਸੇ ਵਕਤ ਉੱਥੋਂ ਉੱਠ ਖੜ੍ਹਾ ਹੋਇਆ ਤੇ ਆਖਿਆ, ਮੈਨੂੰ ਤੇਰੀ ਐਸੀ ਕਿਸੇ ਦਵਾਈ ਦੀ ਲੋੜ ਨਹੀਂ ਜਿਸ ਨਾਲ ਮੇਰੇ ਘਰ ਪੁੱਤਰ ਹੋਵੇ। ਗੁੱਸੇ ਨਾਲ ਉੱਠ ਕੇ ਬਾਹਰ ਆ ਕੇ ਸੋਚਾਂ ਵਿੱਚ ਖੜ੍ਹਾ ਹੈ। ਇਤਨੇ ਨੂੰ ਬਾਬਾ ਸੁਖਦੇਵ ਸਿੰਘ ਜੀ ਦਾ ਫੋਨ ਆ ਗਿਆ। ਬਾਬਾ ਸੁਖਦੇਵ ਸਿੰਘ ਜੀ ਨੇ ਕੁਝ ਸੇਵਾ ਦੀਆਂ ਡਿਊਟੀਆਂ ਲਗਾਈਆਂ ਹੋਈਆਂ ਸਨ, ਕਿਉਂਕਿ ਬਾਬਾ ਸੁਖਦੇਵ ਸਿੰਘ ਜੀ ਦੀ ਵੀ ਨੇੜਤਾ ਪ੍ਰਾਪਤ ਸੀ। ਗੱਲ ਚਲਦੇ ਜਦੋਂ ਸਾਰੀ ਵਿਥਿਆ ਬਾਬਾ ਜੀ ਨੂੰ ਸਭ ਸੱਚ-ਸੱਚ ਆਪ ਹੀ ਇਸ ਮਨਜੀਤ ਸਿੰਘ ਨੇ ਸੁਣਾ ਦਿੱਤੀ ਤੇ ਬਾਬਾ ਸੁਖਦੇਵ ਸਿੰਘ ਜੀ ਨੇ ਪਿਆਰ ਨਾਲ ਸੁਮੱਤ ਦਿੰਦੇ ਹੋਇਆਂ ਸਮਝਾਇਆ ਕਿ ਮਨਜੀਤ, ਤੂੰ ਗੁਰੂ ਘਰ ਨਾਲੋਂ ਤੋੜ ਕੇ ਹੋਰ ਪਾਸੇ ਦੀ ਚਾਹਤ ਰੱਖਣ ਲੱਗਾ ਸੀ। ਦੇਖ, ਅਜੇ ਪੁੱਤਰ ਹੋਇਆ ਨਹੀਂ, ਗੁਰੂ ਸਾਹਿਬ ਜੀ ਦਾ ਸਰੂਪ ਬਾਹਰ ਭੇਜਣ ਲਈ ਆਖਿਆ ਜਾ ਰਿਹਾ ਹੈ। ਐਸੇ ਪੁੱਤਰ ਦੇ ਹੋਣ ਤੇ ਖਬਰੇ ਤੂੰ ਗੁਰੂ ਘਰ ਤੋਂ ਕਿਤਨਾ ਦੂਰ ਹੋ ਜਾਂਦਾ, ਪਰ ਤੇਰੀ ਸ਼ਾਬਾਸ਼, ਦੂਜੀ ਕਿਰਪਾ ਬਾਬਾ ਜੀ ਦੀ ਜਿਨ੍ਹਾਂ ਨੇ ਆਪ ਤੈਨੂੰ ਹੱਥ ਦੇ ਕੇ ਇਸ ਪਾਸੇ ਤੋਂ ਬਚਾ ਲਿਆ ਹੈ। ਐਸੇ ਵਿਸ਼ਵਾਸ ਭਰੋਸੇ ਦੇ ਬਚਨ ਬਾਬਾ ਸੁਖਦੇਵ ਸਿੰਘ ਜੀ ਨਾਲ ਫੋਨ ਤੇ ਸਾਂਝੇ ਹੋਣ ਤੇ ਇਸ ਮਨਜੀਤ ਸਿੰਘ ਦਾ ਢਹਿਆ ਹੋਇਆ ਮਨ ਮੁੜ ਤੋਂ ਪੂਰਨ ਭਰੋਸੇ ਲਈ ਕਾਇਮ ਹੋ ਗਿਆ। ਇੱਧਰੋਂ ਬਾਬਾ ਸੁਖਦੇਵ ਸਿੰਘ ਜੀ ਨੇ ਉਸੇ ਦਿਨ ਹੀ ਨਾਨਕਸਰ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਨ ਆਉਣਾ ਸੀ। ਬਾਬਾ ਸੁਖਦੇਵ ਸਿੰਘ ਜੀ ਜਿਸ ਵੇਲੇ ਬਾਬਾ ਜੀ ਦੇ ਦਰਸ਼ਨ ਕਰਨ ਲਈ ਬਾਬਾ ਜੀ ਦੇ ਆਸਣ ਪਰ ਪਹੁੰਚੇ, ਬਾਬਾ ਜੀ ਪਾਸੋਂ ਬਖਸ਼ੀਸ਼ਾਂ ਲੈਣ ਸਮੇਂ ਇਸ ਮਨਜੀਤ ਸਿੰਘ ਦਾ ਜ਼ਿਕਰ ਵੀ ਬਾਬਾ ਜੀ ਅੱਗੇ ਰੱਖ ਦਿੱਤਾ।
ਧੰਨ ਬਾਬਾ ਕੁੰਦਨ ਸਿੰਘ ਜੀ ਨੇ ਆਪਣੇ ਮੁਬਾਰਕ ਹੱਥਾਂ ਵਿੱਚ ਉਸ ਸਮੇਂ ਇੱਕ ਸੇਬ ਪਕੜਿਆ ਹੋਇਆ ਸੀ। ਇੱਧਰੋਂ ਦੂਜੇ ਪਾਸੇ ਇਸ ਮਨਜੀਤ ਸਿੰਘ ਜੀ ਦੀ ਘਰਵਾਲੀ, ਜੋ ਕਿ ਦੁਪਹਿਰ ਦੇ ਸਮੇਂ ਸੁੱਤੀ ਹੋਈ ਸੀ, ਇਸ ਨੂੰ ਸੁਪਨਾ ਆ ਰਿਹਾ ਹੈ ਕਿ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਦੇ ਸਮੇਂ ਬਾਬਾ ਜੀ ਆਪਣੇ ਮੁਬਾਰਕ ਹੱਥਾਂ ਨਾਲ ਸੇਬ ਦਾ ਪ੍ਰਸ਼ਾਦ ਮੇਰੀ ਝੋਲੀ ਵਿੱਚ ਪਾ ਰਹੇ ਹਨ। ਇਹ ਦੋਨੋਂ ਪਤੀ ਪਤਨੀ ਬਾਬਾ ਜੀ ਦੇ ਕਮਰੇ ਵਿੱਚੋਂ ਪ੍ਰਸ਼ਾਦ ਲੈ ਕੇ ਵਾਪਸ ਆਉਂਦੇ ਬਹੁਤ ਖੁਸ਼ ਹਨ। ਇੱਧਰੋਂ ਨਾਨਕਸਰ ਬੈਠੇ ਬਾਬਾ ਜੀ ਪ੍ਰਸ਼ਾਦ ਦੂਜੇ ਹੱਥ ਉੱਤੇ ਰੱਖਦੇ ਹਨ, ਉੱਧਰੋਂ ਸੁਪਨੇ ਵਿੱਚ ਹੀ ਝੋਲੀ ਭਰੀ ਜਾ ਰਹੀ ਹੈ। ਸੋ ਇੱਧਰੋਂ ਬਾਬਾ ਸੁਖਦੇਵ ਸਿੰਘ ਜੀ ਬਾਬਾ ਜੀ ਦੇ ਆਸਣ ਤੋਂ ਜਿਸ ਸਮੇਂ ਬਾਹਰ ਆਏ ਤੇ ਵਾਪਸ ਆਪਣੀਆਂ ਸੇਵਾਵਾਂ ਵਿੱਚ ਬਾਬਾ ਜੀ ਦੇ ਹੁਕਮ ਮੁਤਾਬਕ ਜਾ ਹਾਜ਼ਰ ਹੋਏ। ਇੱਧਰੋਂ ਸਮਾਂ ਪੈਣ ਤੇ ਇਸ ਮਨਜੀਤ ਸਿੰਘ ਦੀਆਂ ਵੀ ਝੋਲੀਆਂ ਭਰ ਗਈਆਂ। ਜਦੋਂ ਸਮੇਂ ਨਾਲ ਸੋਹਣੇ ਲਾਲ ਨੇ ਗੋਦ ਨੂੰ ਹਰੀ ਭਰੀ ਕਰ ਦਿੱਤਾ ਤੇ ਬਾਬਾ ਸੁਖਦੇਵ ਸਿੰਘ ਜੀ ਨਾਲ ਜਿਸ ਸਮੇਂ ਸੁਪਨੇ ਵਾਲਾ ਸਾਰਾ ਜ਼ਿਕਰ ਸਾਂਝਾ ਕੀਤਾ ਗਿਆ ਤੇ ਬਾਬਾ ਸੁਖਦੇਵ ਸਿੰਘ ਜੀ ਨੇ ਦੱਸਿਆ ਕਿ ਮਨਜੀਤ ਸਿੰਘ, ਜਿਸ ਸਮੇਂ ਤੇਰੀ ਵਾਰਤਾ ਬਾਰੇ ਅਸਾਂ ਬਾਬਾ ਜੀ ਅੱਗੇ ਬੇਨਤੀ ਕੀਤੀ ਤਾਂ ਇਉਂ ਪ੍ਰਸ਼ਾਦ ਹੱਥਾਂ ਵਿੱਚ ਇੱਧਰੋਂ ਉੱਧਰੋਂ ਕਰਦਿਆਂ ਬਾਬਾ ਜੀ ਚੋਜ ਕਰ ਰਹੇ ਸਨ, ਪਰ ਮਨਜੀਤ ਸਿੰਘ, ਉੱਧਰ ਸੁਪਨੇ ਵਿੱਚ ਹੀ ਤੁਹਾਡੀਆਂ ਝੋਲੀਆਂ ਭਰ ਰਹੀਆਂ ਸੀ। ਬਾਣੀ ਦੁਆਰਾ ਸਾਹਿਬਾਂ ਦੀ ਗਵਾਹੀ ਹੈ, ਅਨਹਦ ਬਾਣੀ ਪੂੰਜੀ, ਸੰਤਨ ਹੱਥ ਰਾਖੀ ਕੂੰਜੀ। ਕਮਾਈ ਵਾਲੇ ਮਹਾਂਪੁਰਖਾਂ ਪਾਸ ਨਿਰੰਕਾਰ ਦੇ ਖਜ਼ਾਨੇ ਦੀਆਂ ਚਾਬੀਆਂ ਮੌਜੂਦ ਹੁੰਦੀਆਂ ਹਨ। ਫਿਰ ਭਾਵੇਂ ਉਹ ਦਰਗਾਹੀ ਦਾਤ ਹੋਵੇ ਜਾਂ ਦੁਨਿਆਵੀ ਦਾਤ, ਸਮਰੱਥ ਮਹਾਂਪੁਰਖ ਦੀ ਗਵਾਹੀ ਦੇ ਸਦਕੇ ਨਿਰੰਕਾਰ ਨੂੰ ਜਗਿਆਸੂ ਦੀ ਝੋਲੀ ਭਰਨੀ ਹੀ ਪੈਂਦੀ ਹੈ। ਕੀਰਤਨ ਦੀਆਂ ਸ਼ੈਬਰਾਂ ਲਗਾ ਸੰਗਤ ਨੂੰ ਜੋੜੀ ਰੱਖਣਾ। ਸੰਤ ਅਵਤਾਰ ਸਿੰਘ ਜੀ ਦੇ ਜੱਥੇ ਪ੍ਰਤੀ ਬਚਨ। ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਪਰਮੇਸ਼ਰ ਨਾਲ ਅਭੇਦ ਹੋਏ ਇੱਕ ਰੂਪ ਹੋਏ ਮਹਾਂਪੁਰਖ ਜੋ ਬਚਨ ਮੁਖ ਤੋਂ ਕਰਦੇ ਹਨ, ਸੱਚੇ ਨਾਮ ਧਨ ਦੀ ਵਡਿਆਈ ਸਦਕਾ ਉਹਨਾਂ ਦੀ ਰਸਨਾ ਤੋਂ ਨਿਕਲਿਆ ਹਰ ਇੱਕ ਬੋਲ ਪਰਮਾਤਮਾ ਦੀ ਹਜ਼ੂਰੀ ਵਿੱਚ ਪ੍ਰਵਾਨ ਹੁੰਦਾ ਹੈ। ਪੂਰਨ ਮਹਾਂਪੁਰਸ਼ ਆਪਣੀ ਹਸਤੀ ਮਿਟਾ ਕੇ ਨਿਰੰਕਾਰੀ ਜੋਤ ਵਿੱਚ ਅਭੇਦ ਹੋ ਜਾਂਦੇ ਹਨ। ਜਿਵੇਂ ਸੂਰਜ ਦੇ ਚੜ੍ਹਨ ਤੇ ਤਾਰੇ ਆਪਣੀ ਹਸਤੀ ਮਿਟਾ ਦਿੰਦੇ ਹਨ, ਪਰ ਪ੍ਰਕਾਸ਼ ਸੂਰਜ ਤੋਂ ਹੀ ਅਖਤਿਆਰ ਕਰਦੇ ਹਨ। ਇਸੇ ਤਰ੍ਹਾਂ ਮਹਾਂਪੁਰਖ ਪਰਮੇਸ਼ਰ ਸਰੂਪ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਤੋਂ ਬਖਸ਼ੀਸ਼ਾਂ ਲੈ ਕੇ ਜਗਤ ਨੂੰ ਸਿੱਧੇ ਰਾਹੇ ਪਾਉਂਦੇ ਹਨ ਤੇ ਉਹਨਾਂ ਦੇ ਬਚਨਾਂ ਨੂੰ ਗੁਰੂ ਨਾਨਕ ਨਿਰੰਕਾਰ ਸਰੂਪ ਸਾਹਿਬ ਜੀ ਦੀ ਪ੍ਰਵਾਨਗੀ ਹੁੰਦੀ ਹੈ। ਸਤਿਗੁਰਾਂ ਦੀ ਖੁਸ਼ੀ ਹੁੰਦੀ ਹੈ। ਗੁਰਬਾਣੀ ਮੁੱਖ ਵਾਕ, ਭਗਤਾਂ ਕਾ ਬੋਲਿਆ ਪਰਵਾਣ ਹੈ, ਦਰਗਹਿ ਪਵੇ ਥਾਏ। ਮਹਾਂਪੁਰਖਾਂ ਦੀ ਰਸਨਾ ਤੋਂ ਨਿਕਲਿਆ ਬਚਨ ਜਗਿਆਸੂ ਦੀ ਝੋਲੀ ਵਿੱਚ ਲੋਕ ਪਰਲੋਕ ਦੇ ਸੁੱਖ ਸਹਿਜ ਸੁਭਾਏ ਹੀ ਪਾ ਦਿੰਦਾ ਹੈ, ਜੇ ਜਗਿਆਸੂ ਸਤ ਬਚਨ ਦੀ ਅਧਿਕਾਰੀ ਹੋ ਕੇ ਬਚਨਾਂ ਤੇ ਪਹਿਰਾ ਦੇ ਕੇ ਅਮਲ ਵਾਲਾ ਜੀਵਨ ਕਮਾ ਲਵੇ।
ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜਿਸ ਵੇਲੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਸ਼ਨ ਕਰਨ ਆਇਆ ਕਰਦੇ ਸਨ, ਉਸ ਸਮੇਂ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਨਹਿਰ ਕੰਢੇ ਜਦੋਂ ਬਾਬਾ ਜੀ ਨੇ ਦੀਵਾਨ ਸਜਾਉਣੇ, ਤਾਂ ਅੰਮ੍ਰਿਤਸਰ ਦੇ ਬਹੁਤ ਸੰਗੀ, ਜਿਨ੍ਹਾਂ ਵਿੱਚ ਸਰਦਾਰ ਦਰਸ਼ਨ ਸਿੰਘ, ਸਰਦਾਰ ਬਲਵੰਤ ਸਿੰਘ, ਸਰਦਾਰ ਠਾਕੁਰ ਸਿੰਘ, ਸਰਦਾਰ ਜੈ ਰਾਮ ਸਿੰਘ ਜੀ, ਸੰਤ ਅਵਤਾਰ ਸਿੰਘ ਜੀ ਲੂਣ ਮੰਡੀ ਵਾਲੇ, ਸਰਦਾਰ ਲਾਭ ਸਿੰਘ, ਚਾਚਾ ਹਰੀ ਸਿੰਘ, ਸਰਦਾਰ ਹਰਬੰਸ ਸਿੰਘ, ਸਰਦਾਰ ਚੰਨਣ ਸਿੰਘ, ਇਹਨਾਂ ਮੁੱਖ ਸੰਗੀਆਂ ਨੇ ਬਾਬਾ ਜੀ ਦੇ ਦੀਵਾਨਾਂ ਪ੍ਰਤੀ ਸਾਰੀ ਤਿਆਰੀ ਕਰਨੀ। ਦੀਵਾਨਾਂ ਦੌਰਾਨ ਹੀ ਬਾਬਾ ਈਸ਼ਰ ਸਿੰਘ ਜੀ ਇੱਕ ਸਮੇਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਦਰਸ਼ਨ ਕਰਕੇ ਵਾਪਸ ਆ ਰਹੇ ਸਨ ਕਿ ਇਹ ਸਾਰੇ ਸੰਗੀ ਬਾਬਾ ਜੀ ਦੇ ਨਾਲ ਨਾਲ ਹੀ ਪੈਦਲ ਆ ਰਹੇ ਸਨ ਕਿ ਬਾਬਾ ਜੀ ਨੇ ਤੁਰੇ ਆਉਂਦਿਆਂ ਹੀ ਸਾਰੇ ਸੰਗੀਆਂ ਨੂੰ ਫਲਾਂ ਦਾ ਪ੍ਰਸ਼ਾਦ ਦਿੱਤਾ ਤੇ ਨਾਲ ਹੀ ਸੁਮੱਤ ਦਿੱਤੀ ਕਿ ਸਭ ਨੇ ਰਲ ਮਿਲ ਬੈਠ ਕੇ ਕੀਰਤਨ ਦੀਆਂ ਝੜੀਆਂ ਲਗਾਉਣੀਆਂ ਨੇ। ਘਰ ਘਰ ਵਿੱਚ ਕੀਰਤਨ ਨਿਸ਼ਕਾਮ ਸੇਵਾ ਕਰਿਆ ਕਰਨੀ, ਸੰਗਤ ਜੋੜੀ ਰੱਖਣੀ। ਸਾਰੇ ਸੰਗੀ ਸੱਤ ਬਚਨ ਆਖ ਬਾਬਾ ਜੀ ਦੇ ਬਚਨਾਂ ਉੱਤੇ ਪਹਿਰਾ ਦਿੰਦੇ ਰਲ ਮਿਲ ਸਤ ਸੰਗਤ ਕਰਦੇ ਰਹੇ। ਇਹ ਸਾਰੇ ਜੱਥੇ ਦੀ ਅਗਵਾਈ ਸੰਤ ਅਵਤਾਰ ਸਿੰਘ ਜੀ ਕਰਦੇ ਸਨ, ਅੱਜ ਵੀ ਕਰ ਰਹੇ ਹਨ। ਸੋ ਇਹ ਸਾਰੀ ਸੰਗਤ ਨੂੰ ਬਾਬਾ ਈਸ਼ਰ ਸਿੰਘ ਜੀ ਨੇ ਗੁਰੂ ਚਰਨਾਂ ਨਾਲ ਜੋੜਿਆ ਸੀ। ਬਾਬਾ ਈਸ਼ਰ ਸਿੰਘ ਜੀ ਤੋਂ ਬਾਅਦ ਸਮਾਂ ਉੱਨੀ ਸੌ ਚੁਰਾਸੀ ਸੰਨ ਦਾ, ਬਾਬਾ ਕੁੰਦਨ ਸਿੰਘ ਜੀ ਨੇ ਸਾਰੇ ਸੰਗੀਆਂ ਨੂੰ ਤਾਕੀਦ ਕੀਤੀ ਕਿ ਸੰਪਟ ਪਾਠ ਚਲਾਓ। ਬਾਬਾ ਜੀ ਦੇ ਬਚਨਾਂ ਤੇ ਪਹਿਰਾ ਦਿੰਦਿਆਂ ਇਹਨਾਂ ਸਾਰੇ ਸੰਗੀਆਂ ਨੇ ਉੱਨੀ ਸੌ ਚੁਰਾਸੀ ਤੋਂ ਸੰਪਟ ਪਾਠਾਂ ਦੀ ਲੜੀ ਆਰੰਭ ਕੀਤੀ, ਜੋ ਕਿ ਅੱਜ ਵੀ ਚੱਲ ਰਹੀ ਹੈ। ਕਿਧਰੇ ਅਖੰਡ ਸੰਪਟ ਪਾਠ ਤੇ ਕਿਧਰੇ ਸਹਿਜ ਸੰਪਟ ਪਾਠ। ਬਾਬਾ ਕੁੰਦਨ ਸਿੰਘ ਜੀ ਦੇ ਦਰਗਾਹ ਜਾਣ ਤੋਂ ਬਾਅਦ ਮੌਜੂਦਾ ਮਹਾਂਪੁਰਖਾਂ ਨੇ ਵੀ ਉਹੀ ਬਚਨ ਕੀਤੇ ਸਨ ਕਿ ਭਾਈ ਪਾਠ ਬੰਦ ਨਹੀਂ ਕਰਨੇ, ਪਾਠਾਂ ਦੇ ਪ੍ਰਵਾਹ ਜਾਰੀ ਰੱਖਣੇ ਹਨ। ਦਾਸ ਦੇ ਕਹਿਣ ਤੋਂ ਭਾਵ ਕਿ ਮਹਾਂਪੁਰਖਾਂ ਨੇ ਰਲ ਮਿਲ ਬੈਠ ਕੇ ਸਤਿਗੁਰੂ ਦੇ ਗੁਣ ਗਾਵਣ ਦਾ ਉਪਦੇਸ਼ ਦਿੱਤਾ ਤੇ ਸੰਪਟ ਪਾਠ ਤੇ ਕੀਰਤਨ ਦੀਆਂ ਲੜੀਆਂ ਅੱਜ ਤੱਕ ਉਹਨਾਂ ਦੇ ਬਚਨਾਂ ਦੀ ਬਖਸ਼ਿਸ਼ ਸਦਕਾ ਚੱਲ ਰਹੀਆਂ ਨੇ। ਸਮਾਂ ਪੈਣ ਤੇ ਬਹੁਤ ਪਰਿਵਾਰ ਇਸ ਜੱਥੇ ਨਾਲ ਜੁੜਦੇ ਗਏ, ਜਿਨ੍ਹਾਂ ਨੇ ਧੰਨ ਬਾਬਾ ਕੁੰਦਨ ਸਿੰਘ ਜੀ ਦੀ ਸੰਗਤ ਕਰਦਿਆਂ ਅਥਾਹ ਖੁਸ਼ੀਆਂ ਮਾਣੀਆਂ। ਇੱਕ ਸਮੇਂ ਦਾ ਜ਼ਿਕਰ ਹੈ ਕਿ ਅੰਮ੍ਰਿਤਸਰ ਤੋਂ ਇੱਕ ਬੱਸ ਸੰਗਤ ਸੰਤ ਅਵਤਾਰ ਸਿੰਘ ਜੀ ਜੱਥੇ ਦੀ ਸੰਗਤ ਦੀ ਨਾਨਕਸਰ ਬਾਬਾ ਜੀ ਦੇ ਦਰਸ਼ਨ ਕਰਨ ਗਈ। ਸਭ ਨੇ ਜਾ ਕੇ ਪਹਿਲਾਂ ਸੱਚਖੰਡ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਸਥਾਨ ਦੇ ਦਰਸ਼ਨ ਕੀਤੇ, ਕੀਰਤਨ ਸਰਵਣ ਕੀਤਾ ਤੇ ਵਾਪਸ ਆ ਕੇ ਬਾਬਾ ਕੁੰਦਨ ਸਿੰਘ ਜੀ ਦੇ ਕਮਰੇ ਦੇ ਬਾਹਰ ਆ ਕੇ ਬੈਠ ਗਏ। ਇਸ ਸਮੇਂ ਦੌਰਾਨ ਦੂਜੇ ਪਾਸੇ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਸਤਿਗੁਰੂ ਜੀ ਨੂੰ ਪ੍ਰਸ਼ਾਦੇ ਦਾ ਭੋਗ ਲਗਵਾ ਕੇ ਸੱਚਖੰਡ ਵਿੱਚੋਂ ਜਦੋਂ ਬਾਹਰ ਆਏ ਤਾਂ ਅੰਮ੍ਰਿਤਸਰ ਦਾ ਇੱਕ ਸਰਦਾਰ ਤਜਿੰਦਰ ਸਿੰਘ ਨਾਮੀ ਲੜਕਾ ਸਾਹਮਣੇ ਖੜ੍ਹਾ ਸੀ। ਬਾਬਾ ਜੀ ਨੂੰ ਸੰਤ ਗੁਰਮੇਲ ਸਿੰਘ ਜੀ ਸਹਾਰਾ ਦੇ ਕੇ ਬਾਬਾ ਜੀ ਦੇ ਨਾਲ ਆ ਰਹੇ ਸਨ। ਇਸ ਤਜਿੰਦਰ ਸਿੰਘ ਵੱਲ ਇਸ਼ਾਰਾ ਕਰਦੇ ਹੋਏ ਬਾਬਾ ਜੀ ਨੇ ਬਚਨ ਕੀਤੇ, ਚੱਲ ਭਾਈ ਬਾਗ ਵਿੱਚ ਚੱਲ। ਬਾਗ ਤੋਂ ਭਾਵ ਜੋ ਕਿ ਬਾਬਾ ਕੁੰਦਨ ਸਿੰਘ ਜੀ ਦੇ ਕਮਰੇ ਦੇ ਨਾਲ ਅੰਗੂਰਾਂ ਦੀਆਂ ਵੇਲਾਂ, ਹੋਰ ਫੁੱਲਾਂ ਦੀਆਂ ਕਿਆਰੀਆਂ ਸਜੀਆਂ ਹੋਣ ਕਰਕੇ ਇਸ ਨੂੰ ਬਾਗ ਕਿਹਾ ਜਾਂਦਾ ਸੀ।
ਇਹ ਲੜਕਾ ਕੁਝ ਅਗਾਂਹ ਵਧਿਆ ਤੇ ਬਾਬਾ ਕੇਹਰ ਸਿੰਘ ਜੀ ਦੇ ਆਸਣ ਕੋਲ ਜਾ ਕੇ ਫਿਰ ਖਲੋ ਗਿਆ। ਬਾਬਾ ਜੀ ਨੇ ਵੀ ਥੋੜ੍ਹਾ ਅੱਗੇ ਬਾਲ ਵੱਲ ਵਧਦਿਆਂ ਹੋਇਆਂ ਫਿਰ ਬਚਨ ਕੀਤੇ, ਕਾਕਾ, ਤੈਨੂੰ ਆਖਿਆ ਚੱਲ ਬਾਗ ਵਿੱਚ ਚੱਲ। ਇਹ ਤਜਿੰਦਰ ਸਿੰਘ ਫਿਰ ਕੁਝ ਅਗਾਂਹ ਵਧਿਆ, ਹੁਣ ਬਾਬਾ ਜੀ ਦੇ ਕਮਰੇ ਦੇ ਬਾਹਰ ਆ ਕੇ ਖਲੋ ਗਿਆ। ਸਾਰੀ ਸੰਗਤ ਬਾਹਰ ਬੈਠੀ ਨੇ ਬਾਬਾ ਜੀ ਦੇ ਦੀਦਾਰ ਕੀਤੇ। ਹੁਣ ਬਾਬਾ ਜੀ ਨੇ ਸਾਰੀ ਸੰਗਤ ਨੂੰ ਆਪਣੇ ਮੁਬਾਰਕ ਹੱਥਾਂ ਨਾਲ ਪ੍ਰਸ਼ਾਦ ਦਿੱਤਾ। ਸੰਗਤ ਨੇ ਆਗਿਆ ਮੰਗੀ ਤੇ ਨਾਲ ਹੀ ਬਚਨ ਹੋਇਆ ਕਿ ਅੱਜ ਨਹੀਂ ਜਾਣਾ, ਇੱਥੇ ਹੀ ਰਹਿਣਾ ਹੈ। ਇਸ ਲੜਕੇ ਤਜਿੰਦਰ ਸਿੰਘ ਨੂੰ ਹੁਕਮ ਹੋਇਆ ਕਿ ਤੂੰ ਜਾ ਕੇ ਸੁਖਮਨੀ ਸਾਹਿਬ ਦੀ ਰੋਲ ਲਗਾ। ਇਹ ਤਾਂ ਸੁਖਮਨੀ ਸਾਹਿਬ ਦੀ ਰੋਲ ਲਗਾਉਣ ਚਲਾ ਗਿਆ। ਕੁਝ ਨਾਲ ਹੋਰ ਦੋ ਚਾਰ ਪ੍ਰੇਮੀ ਤਾਂ ਬਾਬਾ ਜੀ ਦੇ ਬਚਨਾਂ ਤੇ ਪਹਿਰਾ ਦਿੰਦੇ ਹੋਏ ਨਾਨਕਸਰ ਹੀ ਰੁਕ ਗਏ ਤੇ ਬਾਕੀ ਦੀ ਸੰਗਤ ਨੇ ਕਾਹਲੀ ਨਾਲ ਤਿਆਰੀ ਕਰਕੇ ਅੰਮ੍ਰਿਤਸਰ ਦੀ ਵਾਪਸੀ ਕਰ ਲਈ। ਬਾਬਾ ਜੀ ਦੇ ਬਚਨਾਂ ਨੂੰ ਅਣਗੌਲਿਆਂ ਕਰ ਦਿੱਤਾ। ਪਰ ਮਹਾਂਪੁਰਸ਼ ਤਾਂ ਦਿਆਲੂ ਹਰ ਬਚਨ ਸਾਡੇ ਭਲੇ ਲਈ ਹੀ ਕਰਦੇ ਹਨ। ਉਹਨਾਂ ਦਾ ਹਰ ਬਚਨ ਦਰਗਾਹੀ ਹੁਕਮ ਹੇਠ ਹੁੰਦਾ ਹੈ। ਜਿਹੜੇ ਇਸ ਸੰਗਤ ਵਿੱਚ ਆਪਣੀ ਮੱਤ ਵਰਤਦੇ ਹੋਏ ਅੰਮ੍ਰਿਤਸਰ ਨੂੰ ਵਾਪਸ ਆ ਰਹੇ ਸਨ, ਰਸਤੇ ਵਿੱਚ ਮੋਗੇ ਕੋਲ ਇਸ ਬੱਸ ਦਾ ਇੱਕ ਟਰੱਕ ਨਾਲ ਜਦੋਂ ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ ਤਾਂ ਫਿਰ ਇਹ ਸਾਰੇ ਬਹੁਤ ਪਛਤਾਏ ਕਿ ਸਾਨੂੰ ਤਾਂ ਹੀ ਬਾਬਾ ਜੀ ਆਗਿਆ ਨਹੀਂ ਸੀ ਦੇ ਰਹੇ, ਇਹੀ ਸਮਾਂ ਸਾਡਾ ਬਾਬਾ ਜੀ ਕੱਟ ਰਹੇ ਸਨ। ਫਿਰ ਵੀ ਸਾਧ ਸੰਗਤ ਬਾਬਾ ਜੀ ਦੇ ਘਰ ਦੀ ਸਤਸੰਗਤ ਹੋਣ ਕਾਰਨ ਇਹਨਾਂ ਸੰਗੀਆਂ ਦੀ ਬਹੁਤ ਤਰ੍ਹਾਂ ਨਾਲ ਰੱਖਿਆ ਹੋ ਗਈ, ਜੋ ਕਿ ਬਾਬਾ ਜੀ ਦੀ ਸੁਮੱਤ ਅਨੁਸਾਰ ਗੁਰੂ ਘਰ ਵੱਲ ਜਾਂਦਿਆਂ ਆਉਂਦਿਆਂ ਬਾਣੀ ਪੜ੍ਹਨ ਦੇ ਸਦਕੇ, ਗੁਰਬਾਣੀ ਦੀ ਬਖਸ਼ਿਸ਼ ਸਦਕਾ ਮਹਾਂਪੁਰਸ਼ਾਂ ਨੇ ਹੱਥ ਦੇ ਕੇ ਆਪ ਰੱਖ ਲਿਆ। ਸੋ ਦੂਜੇ ਪਾਸੇ ਨਾਨਕਸਰ ਤਜਿੰਦਰ ਸਿੰਘ ਸਮੇਤ ਜਿਹੜੇ ਸੰਗੀ ਠਹਿਰ ਗਏ, ਉਹਨਾਂ ਨੂੰ ਅਗਲੇ ਦਿਨ ਬਾਬਾ ਜੀ ਨੇ ਪ੍ਰਸ਼ਾਦ ਦੇ ਕੇ ਖੁਸ਼ੀਆਂ ਦੇ ਕੇ ਆਗਿਆ ਦੇ ਦਿੱਤੀ। ਸਾਖੀ ਤੋਂ ਭਾਵ ਕਿ ਮਹਾਂਪੁਰਖਾਂ ਦੇ ਬਚਨਾਂ ਉੱਤੇ ਪਹਿਰਾ ਦਿੰਦੇ ਜਗਿਆਸੂ ਹਰ ਵਕਤ ਸੱਤ ਬਚਨ ਦਾ ਅਧਿਕਾਰੀ ਬਣ ਕੇ ਹੀ ਰਹੇ, ਤਾਂ ਫਿਰ ਪੂਰਨ ਖੁਸ਼ੀਆਂ ਵੀ ਮਾਣੇਗਾ ਤੇ ਕਈ ਆਉਣ ਵਾਲੀਆਂ ਔਕੜਾਂ ਤੋਂ ਵੀ ਬਚ ਜਾਏਗਾ। ਵਾਹਿਗੁਰੂ। ਵਿਦੇਸ਼ ਦੀ ਜੇਲ੍ਹ ਵਿੱਚੋਂ ਸੰਗੀ ਨੂੰ ਮੁਕਤ ਕਰਵਾਉਣਾ। ਔਖੀ ਘੜੀ ਨਾ ਦੇਖਣ ਦਈਂ ਆਪਣਾ ਬਿਰਦ ਸੰਭਾਲੇ। ਸਤਿਗੁਰੂ ਆਪਣੇ ਪਿਆਰਿਆਂ ਉੱਪਰ ਕਿਰਪਾ ਕਰਕੇ ਕਿਵੇਂ ਦਾਤਾਂ ਬਖਸ਼ਿਸ਼ ਕਰਦੇ ਨੇ ਤੇ ਆਉਣ ਵਾਲੇ ਔਖੇ ਸਮਿਆਂ ਤੋਂ ਆਪ ਹੱਥ ਦੇ ਕੇ ਰੱਖਦੇ ਨੇ। ਸਮੇਂ ਅਨੁਸਾਰ ਇਹ ਬਖਸ਼ਿਸ਼ਾਂ ਕਿਤੇ ਰੱਬੀ ਪਿਆਰਿਆਂ ਰਾਹੀਂ ਵੀ ਵਰਤਣੀਆਂ ਸੁਭਾਵਿਕ ਹਨ। ਇੱਕ ਵਾਰ ਅੰਮ੍ਰਿਤਸਰ ਦੇ ਇੱਕ ਸੰਗੀ ਨੇ ਨਾਨਕਸਰ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੇ ਪਾਸ ਜਾ ਕੇ ਬੇਨਤੀ ਕੀਤੀ, ਬਾਬਾ ਜੀ, ਮੇਰਾ ਪੁੱਤਰ ਕਈ ਵਾਰ ਫੋਰਨ ਕੰਟਰੀਆਂ ਦਾ ਵੀਜ਼ਾ ਅਪਲਾਈ ਕਰ ਚੁੱਕਾ ਹੈ, ਪਰ ਵੀਜ਼ਾ ਅੰਬੈਸੀ ਵੱਲੋਂ ਰਿਫਿਊਜ਼ ਕਰ ਦਿੱਤਾ ਜਾਂਦਾ ਹੈ। ਆਪ ਜੀ ਕਿਰਪਾ ਕਰੋ, ਹੁਣ ਵੀਜ਼ਾ ਲੱਗ ਜਾਏ। ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਬਹੁਤ ਹੀ ਪ੍ਰਸੰਨਤਾ ਬਖਸ਼ਦੇ ਹੋਏ ਬਚਨ ਫੁਰਮਾਏ, ਜਾਓ ਸੱਚਖੰਡ ਮੂਹਰੇ ਅਰਦਾਸ ਕਰਕੇ ਘਰ ਇੱਕ ਪੂਰਨ ਮਰਿਆਦਾ ਨਾਲ ਅਖੰਡ ਪਾਠ ਕਰਵਾ ਲਵੋ, ਸਤਿਗੁਰੂ ਭਲੀ ਕਰਨਗੇ।
ਇਸ ਸੰਗੀ ਨੇ ਸੱਤ ਬਚਨ ਆਖ ਨਮਸਕਾਰ ਕੀਤੀ, ਪ੍ਰਸ਼ਾਦ ਲਿਆ ਤੇ ਬਾਬਾ ਜੀ ਦੇ ਬਚਨਾਂ ਮੁਤਾਬਿਕ ਪਹਿਲਾਂ ਸੱਚਖੰਡ ਅੱਗੇ ਖਲੋ ਕੇ ਪੂਰੇ ਪਿਆਰ ਨਾਲ ਭਿੱਜ ਕੇ ਅਰਦਾਸ ਕੀਤੀ। ਸੱਚਖੰਡ ਤੋਂ ਭਾਵ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਥਾਨ। ਉਪਰੰਤ ਤਿਆਰੀ ਕਰ ਵਾਪਸ ਅੰਮ੍ਰਿਤਸਰ ਪਹੁੰਚ ਪੂਰਨ ਰਹਿਤ ਬਹਿਤ ਵਾਲੇ ਪਾਠੀ ਸਿੰਘਾਂ ਦਾ ਪ੍ਰਬੰਧ ਕਰਕੇ ਦੋ ਦਿਨਾਂ ਦੌਰਾਨ ਹੀ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾ ਦਿੱਤੇ। ਗੁਰਬਾਣੀ ਦੇ ਚਲਦੇ ਪ੍ਰਵਾਹ ਦੌਰਾਨ ਸਾਰਾ ਪਰਿਵਾਰ ਹੱਥੀਂ ਸੇਵਾ ਕਰਦਾ ਰਿਹਾ। ਭੋਗ ਉਪਰੰਤ ਵੀ ਸਾਰੇ ਪਰਿਵਾਰ ਨੇ ਪੂਰੀ ਸ਼ਰਧਾ ਪਿਆਰ ਨਾਲ ਸੇਵਾ ਨਿਭਾਈ। ਕੁਝ ਹੀ ਦਿਨਾਂ ਵਿੱਚ ਜਦੋਂ ਇੱਧਰੋਂ ਇਸ ਪਰਿਵਾਰ ਦੇ ਬੱਚੇ ਦਾ ਵੀਜ਼ਾ ਆ ਗਿਆ। ਸਾਰੀ ਤਿਆਰੀ ਕਰਕੇ ਇਸ ਸੰਗੀ ਦਾ ਪੁੱਤਰ ਫੋਰਨ ਕੰਟਰੀ ਲਈ ਜਹਾਜ਼ ਦੀ ਟਿਕਟ ਲੈ ਜਹਾਜ਼ ਵਿੱਚ ਬੈਠ ਗਿਆ। ਸਾਰੇ ਰਸਤੇ ਗੁਰਬਾਣੀ ਦਾ ਸਹਾਰਾ ਲੈਂਦਾ ਜਦੋਂ ਇਹ ਦੂਜੇ ਪਾਸੇ ਜਹਾਜ਼ ਤੋਂ ਉਤਰਿਆ, ਅੱਗੇ ਸਰਕਾਰੀ ਡਿਊਟੀ ਵਾਲੇ ਆਪਣੇ ਆਦੇਸ਼ ਅਨੁਸਾਰ ਸਭ ਕਾਗਜ਼ੀ ਕਾਰਵਾਈ ਪੂਰੀ ਕਰ ਰਹੇ ਸਨ। ਪਾਸਪੋਰਟ ਆਦਿਕ ਸਭ ਕਾਗਜ਼ਾਤ ਜਦੋਂ ਇਸ ਦੇ ਚੈੱਕ ਕੀਤੇ ਗਏ ਤਾਂ ਕੁਝ ਕਾਗਜ਼ਾਂ ਵਿੱਚ ਕਮੀ ਹੋਣ ਕਾਰਨ ਪੁਲਿਸ ਨੇ ਇਸ ਨੂੰ ਹਿਰਾਸਤ ਵਿੱਚ ਲੈ ਲਿਆ। ਪਿੱਛੇ ਅੰਮ੍ਰਿਤਸਰ ਇਸ ਦੇ ਪਰਿਵਾਰ ਨੂੰ ਕੋਈ ਖਬਰ ਤੱਕ ਨਾ ਦਿੱਤੀ ਗਈ। ਇੱਧਰੋਂ ਕੋਈ ਵੀ ਸੁਨੇਹਾ ਪੁੱਤਰ ਦਾ ਨਾ ਆਉਣ ਤੇ ਸਾਰਾ ਪਰਿਵਾਰ ਅੰਮ੍ਰਿਤਸਰ ਵਿਖੇ ਪੂਰੀ ਚਿੰਤਾ ਫਿਕਰ ਵਿੱਚ ਪੈ ਗਿਆ। ਕੁਝ ਦਿਨ ਬੀਤਣ ਪਿੱਛੋਂ ਕੁਝ ਨਾ ਸੁੱਝਿਆ ਤੇ ਨਾਨਕਸਰ ਬਾਬਾ ਜੀ ਪਾਸ ਆ ਕੇ ਮੁੜ ਬੇਨਤੀ ਕਰ ਦਿੱਤੀ, ਸਾਰੀ ਵਿਥਿਆ ਸੁਣਾਈ। ਬੇਨਤੀ ਸੁਣਨ ਉਪਰੰਤ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਬਚਨ ਫੁਰਮਾਏ, ਸਾਰਾ ਪਰਿਵਾਰ ਇਕੱਠੇ ਬੈਠ ਸੁਖਮਨੀ ਸਾਹਿਬ ਦੇ ਪਾਠਾਂ ਦੇ ਪ੍ਰਵਾਹ ਚਲਾ ਦਿਓ, ਸਤਿਗੁਰੂ ਭਲੀ ਕਰਨਗੇ। ਹੁਣ ਪ੍ਰਸ਼ਾਦ ਲੈ ਕੇ ਵਾਪਸ ਅੰਮ੍ਰਿਤਸਰ ਸਾਰੇ ਪਰਿਵਾਰ ਨੇ ਲੜੀ ਅਨੁਸਾਰ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਆਰੰਭ ਕਰ ਦਿੱਤੇ ਤੇ ਨਾਲ ਅਰਦਾਸਾਂ ਕਰ ਰਹੇ ਹਨ ਕਿ ਸਤਿਗੁਰੂ ਕਿਰਪਾ ਕਰਨੀ, ਆਪਣੇ ਬੱਚੇ ਨੂੰ ਆਪ ਹਰ ਤਰ੍ਹਾਂ ਹੱਥ ਦੇ ਕੇ ਰੱਖਣਾ, ਹਰ ਔਖੇ ਸਮਿਆਂ ਤੋਂ ਆਪਣਾ ਬਿਰਦ ਪਛਾਣ ਕੇ ਰੱਖਣਾ। ਸਾਧ ਸੰਗਤ, ਇਹ ਇੱਕ ਪੱਕੇ ਤੌਰ ਤੇ ਆਮ ਹੀ ਗੱਲ ਵਰਤ ਜਾਂਦੀ ਹੈ ਕਿ ਜਿਸ ਨਾਲ ਨੇਹੁ ਹੋਵੇ, ਪ੍ਰੇਮ ਹੋਵੇ, ਚਾਹੇ ਕੋਈ ਵੀ ਰਿਸ਼ਤਾ ਹੋਵੇ, ਇੱਕ ਉੱਤੇ ਕੋਈ ਔਖੀ ਪੀੜ ਪੈ ਜਾਵੇ, ਚਾਹੇ ਦੂਜੇ ਨੂੰ ਪਤਾ ਸੁਨੇਹਾ ਨਾ ਮਿਲਿਆ ਹੋਵੇ, ਪਰ ਕੁਝ ਮਹਿਸੂਸ ਜ਼ਰੂਰ ਹੋਣ ਲੱਗ ਜਾਂਦਾ ਹੈ। ਕਿਉਂ? ਅੰਦਰੋਂ ਮਨਾਂ ਦੇ ਲਿੰਕ ਜੋ ਜੁੜੇ ਹੁੰਦੇ ਹਨ। ਸੋ ਇੱਧਰ ਪਰਿਵਾਰ ਦੀ ਅਰਦਾਸ, ਉੱਧਰ ਬਾਬਾ ਜੀ ਦੇ ਘਰ ਦਾ ਸਤਸੰਗੀ ਜੇਲ੍ਹ ਵਿੱਚ ਬੈਠਾ ਸੁਖਮਨੀ ਸਾਹਿਬ ਦੇ ਰੋਜ਼ਾਨਾ ਪੰਜ ਪਾਠ ਕਰਕੇ ਅਰਦਾਸਾਂ ਤਰਲੇ ਬੇਨਤੀਆਂ ਕਰ ਰਿਹਾ ਹੈ। ਅਰਦਾਸ ਸਤਿਗੁਰੂ ਦੇ ਚਰਨਾਂ ਵਿੱਚ ਪ੍ਰਵਾਨ ਹੋਈ, ਬਿੱਧ ਬਣੀ, ਗੁਰਬਾਣੀ ਦੀ ਅਜਬ ਕਲਾ ਸਦਕਾ ਵਸੀਲਾ ਬਣੇ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ। ਉਹ ਬਿੱਧ ਕੀ ਬਣੀ, ਉਹ ਸਮਾਂ ਕੀ ਬਣਿਆ? ਉਹ ਸਮਾਂ ਅੱਜ ਬਣ ਆਇਆ ਜਿਹੜਾ ਸਮਾਂ ਬਾਲਾ ਰਾਓ ਤੇ ਰੁਸਤਮ ਰਾਓ ਤੇ ਬਣਿਆ ਸੀ। ਉਹ ਸਮਾਂ ਕੀ ਸੀ? ਸਾਧ ਸੰਗਤ, ਇਹ ਬਾਲਾ ਰਾਓ ਤੇ ਰੁਸਤਮ ਰਾਓ ਦੋਨੋਂ ਸੱਕੇ ਭਰਾ, ਜੋ ਕਿ ਬਿਦਰ ਸ਼ਹਿਰ ਤੋਂ ਕੋਈ ਦਸ ਕੁ ਮੀਲ ਦੀ ਵਿੱਥ ਤੇ ਜਨਵਾੜਾ ਨਗਰ ਦੇ ਵਸਨੀਕ ਸਨ। ਕਿਸੇ ਸਮੇਂ ਇਹ ਦੋਨੋਂ ਭਰਾ ਰਾਜਿਆਂ ਵਾਂਗ ਜਨਤਾ ਤੇ ਹੁਕਮ ਚਲਾਉਂਦੇ ਸਨ। ਬੜੇ ਬਲੀ ਯੋਧੇ ਹੋਣ ਕਾਰਨ ਕਈਆਂ ਗੁਆਂਢੀ ਦੇਸ਼ਾਂ ਦੇ ਅਮੀਰਜ਼ਾਦਿਆਂ ਨੂੰ ਲੁੱਟ ਕੇ ਐਸ਼ ਪ੍ਰਸਤੀ ਕਰਦੇ ਸਨ।
ਸਮੇਂ ਨੇ ਆਪਣੀ ਕਰਵਟ ਬਦਲੀ ਕਿ ਇਹਨਾਂ ਦੇ ਜੋਰੂ ਤੋਂ ਤੰਗ ਆ ਕੇ ਇਹਨਾਂ ਦੇ ਕੋਲ ਹੀ ਰਹਿੰਦਾ ਗੁਆਂਢੀ ਦੇਸ਼ ਦਾ ਰਾਜਾ, ਜਿਸ ਨੇ ਇਹਨਾਂ ਨੂੰ ਸਬਕ ਸਿਖਾਉਣ ਦੀ ਵਿਉਂਤ ਘੜੀ ਤੇ ਇਹ ਗੁਆਂਢੀ ਦੇਸ਼ ਦੇ ਰਾਜੇ ਨੇ ਆਪਣੀ ਸਾਰੀ ਫੌਜ ਇਕੱਠੀ ਕਰਕੇ ਇਸ ਜਨਵਾੜੇ ਨਗਰ ਤੇ ਚੜ੍ਹਾਈ ਕਰ ਦਿੱਤੀ। ਚਾਹੇ ਇਹਨਾਂ ਦੋਨਾਂ ਭਰਾਵਾਂ ਬਾਲਾ ਰਾਓ ਤੇ ਰੁਸਤਮ ਰਾਓ ਨੇ ਡਟ ਕੇ ਮੁਕਾਬਲਾ ਕੀਤਾ, ਪਰ ਸ਼ਾਹੂ ਰਾਓ ਦੀ ਫੌਜ ਜ਼ਿਆਦਾ ਹੋਣ ਕਾਰਨ ਆਖਿਰ ਨੂੰ ਇਹ ਦੋਨੋਂ ਭਰਾ ਹਾਰ ਗਏ ਤੇ ਸ਼ਾਹੂ ਰਾਓ ਨੇ ਇਹਨਾਂ ਦੋਨਾਂ ਮਰਹੱਟਾ ਭਰਾਵਾਂ ਨੂੰ ਕੈਦ ਵਿੱਚ ਕਰ ਲਿਆ। ਪਹਿਲੀ ਗੱਲ ਤਾਂ ਉਮਰ ਕੈਦ ਤੇ ਦੂਜੀ ਕੈਦ ਵੀ ਐਸੀ ਥਾਂ ਰੱਖੇ ਗਏ ਜਿੱਥੇ ਬੰਦਾ ਤਾਂ ਕੀ, ਕੋਈ ਪੰਛੀ ਵੀ ਨਹੀਂ ਫਰਕ ਸਕਦਾ ਸੀ। ਇਸ ਸ਼ਾਹੂ ਰਾਓ ਦੇ ਆਪਣੇ ਸਤਾਰੇ ਵਿੱਚ ਇੱਕ ਵੱਡਾ ਕਿਲ੍ਹਾ ਸੀ, ਜਿਹੜਾ ਕਿ ਇੱਕ ਪਹਾੜੀ ਦੀ ਚੋਟੀ ਤੇ ਬਣਿਆ ਹੋਇਆ ਸੀ। ਇਹਨਾਂ ਦੋਨੋਂ ਭਰਾਵਾਂ ਨੂੰ ਉਸ ਕਿਲ੍ਹੇ ਵਿੱਚ ਕੈਦ ਕਰ ਦਿੱਤਾ ਗਿਆ। ਹੁਣ ਇਹ ਦੋਨੋਂ ਰੁਸਤਮ ਰਾਓ ਤੇ ਬਾਲਾ ਰਾਓ ਕੈਦ ਵਿੱਚ ਉਦਾਸ ਤਾਂ ਜ਼ਰੂਰ ਨੇ, ਪਰ ਹੌਸਲਾ ਨਾ ਹਾਰਦੇ ਹੋਏ ਲੱਗੇ ਆਪਣੇ ਇਸ਼ਟ ਦੇਵੀਆਂ ਨੂੰ ਅਰਾਧਨ। ਕਿੰਨੇ ਕਿੰਨੇ ਘੰਟੇ ਆਪਣੇ ਇਸ਼ਟ ਦੇਵੀਆਂ ਦਾ ਆਰਾਧਨ ਕਰਨ ਤੇ ਵੀ, ਬਹੁਤ ਤਰਲੇ ਮਿੰਨਤਾਂ ਬੇਨਤੀਆਂ ਕਰਨ ਤੇ ਵੀ ਕੋਈ ਇਹਨਾਂ ਦੀ ਮਦਦ ਲਈ ਸ਼ਕਤੀ ਨਾ ਬੋੜੀ ਤੇ ਨਾ ਹੀ ਮਨ ਵਿੱਚ ਕੋਈ ਧਰਵਾਸ ਬੱਝਦੀ ਹੋਈ ਨਜ਼ਰ ਪਈ। ਜਿਸ ਵਕਤ ਸਾਰੇ ਯਤਨ, ਹੀਲੇ ਵਸੀਲੇ, ਪੂਜਾ ਪਾਠ ਆਦਿ ਕਰ ਕਰ ਥੱਕ ਗਏ, ਹੁਣ ਚਿਹਰਿਆਂ ਤੇ ਨਿਰਾਸ਼ਤਾ ਦੇ ਪਲ ਹਰ ਵਕਤ ਰਹਿਣ ਲੱਗ ਗਏ। ਇਸ ਮਨੁੱਖ ਪਾਸ ਕੋਈ ਹੀਲਾ ਚਾਰਾ ਨਾ ਦਿਸੇ, ਇਸ ਦੀ ਕੋਈ ਬਾਂਹ ਫੜਨ ਲਈ ਨਾ ਬੋੜੇ, ਫਿਰ ਕੀ ਕਰੇ? ਸਤਿਗੁਰੂ ਜੀ ਫਰਮਾਉਂਦੇ ਨੇ, ਜਾ ਕੋ ਮੁਸ਼ਕਲ ਅਤਿ ਬਣੇ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਨਾ ਸਾਕ ਬੇਭਜ ਖਲੇ, ਸਭੋ ਭਜੇ ਆਸਰਾ ਚੂਕੇ ਸਭ ਅਸਰਾਉ, ਚਿਤ ਆਵੇ ਉਸ ਪਾਰਬ੍ਰਹਮ ਲਗੇ ਨਾ ਤੱਤੀ ਵਾਉ। ਫਿਰ ਸਮਰੱਥ ਦੀ ਸ਼ਰਨ ਵਿੱਚ ਚਲਾ ਜਾਵੇ, ਪਾਰਬ੍ਰਹਮ ਪਰਮੇਸ਼ਰ ਆਪ ਸਹਾਈ ਹੋਵੇਗਾ। ਇਹਨਾਂ ਦਾ ਵੀ ਕੋਈ ਪੂਰਬਲਾ ਪੁੰਨ ਜਾਗਿਆ ਕਿ ਜਿਸ ਕਾਲ ਕੋਠੜੀ ਵਿੱਚ ਇਹ ਦੋਨੋਂ ਭਰਾ ਕੈਦ ਸਨ, ਇੱਥੇ ਹੀ ਇੱਕ ਆਤਮ ਰਸੀਏ ਗੁਰਸਿੱਖ ਦੀ ਪਹਿਰੇਦਾਰ ਵਜੋਂ ਨੌਕਰੀ ਲੱਗ ਗਈ। ਉਸ ਸਿੱਖ ਨੇ ਰੋਜ਼ਾਨਾ ਆਪਣੇ ਨਿਯਮ ਅਨੁਸਾਰ ਜਿੱਥੇ ਪਹਿਰੇ ਦੀ ਡਿਊਟੀ ਕਰਨੀ, ਉੱਥੇ ਗੁਰਬਾਣੀ ਦਾ ਪਾਠ ਜਦੋਂ ਉੱਚੀ ਇੱਕ ਸੁਰ ਵਿੱਚ ਰਸ ਲੈ ਕੇ ਕਰਨਾ ਤੇ ਸਾਰਿਆਂ ਕੈਦੀਆਂ ਦੇ ਹਿਰਦੇ ਨੂੰ ਬੜੀ ਹੀ ਠੰਡ ਮਹਿਸੂਸ ਹੋਣੀ। ਇਸ ਸਿੱਖ ਦਾ ਪ੍ਰਭਾਵ ਸਾਰਿਆਂ ਤੇ ਦਿਨੋਂ ਦਿਨ ਵੱਧਦਾ ਗਿਆ। ਸਿੱਖ ਦੇ ਨਾਮ ਰਸੀਏ ਮੁਖੜੇ ਦਾ ਜਲਾਲ ਇਹ ਬਾਲਾ ਰਾਓ ਤੇ ਰੁਸਤਮ ਰਾਓ ਦੇ ਹਿਰਦੇ ਨੂੰ ਵੀ ਅਤਿਅੰਤ ਠੰਡਕ ਪਹੁੰਚਾਉਂਦਾ। ਇੱਕ ਦਿਨ ਦਾ ਸਮਾਂ ਜਿਸ ਵੇਲੇ ਇਹ ਗੁਰਸਿੱਖ ਆਪਣੇ ਨਿਯਮ ਅਨੁਸਾਰ ਗੁਰਬਾਣੀ ਦਾ ਪਾਠ ਕਰਕੇ ਭੋਗ ਪਾ ਅਰਦਾਸਾਂ ਸੋਧ ਹਟਿਆ ਤੇ ਇਹਨਾਂ ਦੋਨਾਂ ਭਰਾਵਾਂ ਨੇ ਪੁੱਛ ਹੀ ਲਿਆ ਕਿ ਹੇ ਗੁਰਸਿੱਖਾ, ਜੋ ਤੂੰ ਇਹ ਕਲਾਮ ਪੜ੍ਹਦਾ ਐ, ਸਾਨੂੰ ਸੁਣ ਕੇ ਬੜੀ ਠੰਡਕ ਮਿਲਦੀ ਐ, ਇਹ ਤਾਂ ਦੱਸ ਕਿ ਇਹ ਕਿਸ ਪੀਰ ਦੀ ਕਲਾਮ ਹੈ? ਇਹਨਾਂ ਇਤਿਹਾਸਿਕ ਬਚਨਾਂ ਦੀ ਸੂਰਜ ਪ੍ਰਕਾਸ਼ ਗ੍ਰੰਥ ਦੁਆਰਾ ਹਵਾਲਗੀ ਮਿਲਦੀ ਹੈ।
ਹਿਤ ਬੂਝਨ ਕੈ ਤਬੇ ਬਖਾਨੀ, ਪੜਤ ਰਹਿਤ ਤੂੰ ਕਿਸ ਕੀ ਬਾਣੀ। ਸੁਨਿਤ ਸਿੰਘ ਗੁਰ ਮਹਿਮਾ ਕਹੀ, ਬੰਦੀ ਛੋੜ ਸਮ ਕਿਛ ਨਹੀਂ। ਇਹਨਾਂ ਦੋਵਾਂ ਭਰਾਵਾਂ ਦੀ ਜਗਿਆਸਾ ਨੂੰ ਦੇਖਦਿਆਂ ਇਸ ਪਹਿਰੇਦਾਰ ਸਿੰਘ ਨੇ ਬੜੇ ਪਿਆਰ ਅਦਬ ਨਾਲ ਸਮਝਾਉਣਾ ਕੀਤਾ ਕਿ ਹੇ ਪਿਆਰਿਓ, ਇਹ ਬਾਣੀ ਕਲਯੁਗ ਦੇ ਅਵਤਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਉਚਾਰਨ ਕੀਤੀ ਹੋਈ ਜਪਜੀ ਸਾਹਿਬ ਦੀ ਬਾਣੀ ਹੈ, ਜਿਸ ਬਾਣੀ ਨੂੰ ਪੜ੍ਹਨ ਨਾਲ ਸਾਰੇ ਕਾਰਜ ਵੀ ਰਾਸ ਹੋ ਜਾਂਦੇ ਹਨ ਤੇ ਇਸ ਕਲਯੁਗ ਵਿੱਚ ਪਾਰ ਉਤਾਰਾ ਵੀ ਹੋ ਜਾਂਦਾ ਹੈ। ਇਸ ਦਇਆਵਾਨ ਸਿੱਖ ਹਿਰਦੇ ਨੇ ਸਮਝਾਇਆ ਕਿ ਇਸ ਸਮੇਂ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੀ ਗੁਰਤਾ ਗੱਦੀ ਤੇ ਸੁਭਾਏਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਆਪਣੇ ਸਿੱਖਾਂ ਦੀ ਅਗਵਾਈ ਕਰ ਰਹੇ ਹਨ। ਦਸਵੀਂ ਜੋਤ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜੋ ਕਿ ਥੋੜ੍ਹਾ ਸਮਾਂ ਪਹਿਲਾਂ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿਖੇ ਜੋਤੀ ਜੋਤ ਸਮਾ ਗਏ ਸਨ, ਜਿਨ੍ਹਾਂ ਨੇ ਜਰਵਾਣਿਆਂ ਦੇ ਜ਼ੁਲਮ ਨਾਲ ਟਾਕਰਾ ਕਰਦੇ ਹੋਏ ਵੱਡੇ ਸੰਘਰਸ਼ ਕੀਤੇ ਅਤੇ ਧਰਮ ਦੀ ਸਥਾਪਨਾ ਕਰਕੇ ਜ਼ੁਲਮ ਦੀਆਂ ਜੜ੍ਹਾਂ ਨੂੰ ਪੁੱਟਣਾ ਕੀਤਾ। ਅੱਜ ਉਹਨਾਂ ਦੇ ਹੁਕਮ ਅਨੁਸਾਰ ਗੁਰਬਾਣੀ ਸਰੂਪ ਵਿੱਚ ਸਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਰਹਿਨੁਮਾਈ ਨੂੰ ਮਾਣ ਰਹੇ ਹਨ। ਇੱਧਰੋਂ ਇਹ ਬਚਨ ਇਹਨਾਂ ਮਰਹੱਟਾ ਭਰਾਵਾਂ ਨੂੰ ਸਿੱਖ ਸਮਝਾ ਰਿਹਾ ਸੀ ਕਿ ਉੱਧਰੋਂ ਇੱਕ ਪਠਾਨ, ਜਿਹੜਾ ਕਿ ਕਿਲ੍ਹੇ ਵਿੱਚ ਨੌਕਰ ਸੀ, ਉਹ ਵੀ ਨੇੜੇ ਆ ਗਿਆ। ਇਸ ਪਠਾਨ ਨੇ ਸ੍ਰੀ ਅਨੰਦਪੁਰ ਸਾਹਿਬ ਵਿਖੇ ਸਤਿਗੁਰੂ ਕਲਗੀਧਰ ਪਿਤਾ ਜੀ ਦੇ ਜੰਗ ਯੁੱਧ ਕਰਦਿਆਂ ਦੇ ਸਮੇਂ ਆਪਣੇ ਅੱਖੀਂ ਦੇਖੇ ਸਨ। ਸਤਿਗੁਰੂ ਹਜ਼ੂਰ ਦੀ ਸੱਚੀ ਕਮਾਲਤਾ ਤੇ ਬੀਰਤਾ ਦਾ ਪਹਿਲਾਂ ਹੀ ਕੀਲਿਆ ਹੋਇਆ ਸੀ। ਇਹ ਵੀ ਇਹਨਾਂ ਦੇ ਬਚਨ ਚਲਦਿਆਂ ਦੇ ਸਮੇਂ ਕੋਲ ਆ ਕੇ ਬੈਠ ਗਿਆ ਤੇ ਲੱਗਾ ਸਤਿਗੁਰੂ ਜੀ ਦੀ ਸੱਚੀ ਸੂਰਬੀਰਤਾ ਦੇ ਸੋਹਲੇ ਗਾਉਣ। ਇਸ ਨੇ ਫਿਰ ਦੱਸਿਆ ਕਿ ਉਹ ਤਾਂ ਸੱਚੇ ਨਾਮ ਧਨੀ ਮਹਾਨ ਸੂਰਮੇ ਸਨ। ਸਵਾ ਸਵਾ ਲੱਖ ਨਾਲ ਇਕੱਲੇ ਸਿੰਘ ਨੂੰ ਟਾਕਰੇ ਲਈ ਭੇਜਣਾ ਉਹਨਾਂ ਦੀ ਸੂਰਬੀਰਤਾ ਤੇ ਯੁੱਧ ਕੁਸ਼ਲਤਾ ਦਾ ਕਮਾਲ ਹੀ ਕਮਾਲ ਸੀ। ਇਸ ਪਠਾਨ ਪਾਸੋਂ ਸਤਿਗੁਰੂ ਕਲਗੀਧਰ ਪਿਤਾ ਜੀ ਦੇ ਪ੍ਰਤੀ ਸੱਚੀ ਤਾਰੀਫ ਸੁਣਦਿਆਂ ਇਹਨਾਂ ਦੋਨਾਂ ਭਰਾਵਾਂ ਦਾ ਹਿਰਦਾ ਵਲੂੰਧਰਿਆ ਗਿਆ ਤੇ ਪਠਾਨ ਦੀ ਰਸਨਾ ਰਾਹੀਂ ਗੁਰੂ ਸਾਹਿਬ ਦੀ ਸਿਫਤ ਹੋਈ ਤਾਂ ਇੱਕ ਵੈਸੇ ਹੀ ਅਨੋਖੀ ਗੱਲ ਸੀ। ਆਖਿਰ ਨੂੰ ਸਿਦਕ ਨੇ ਇਹਨਾਂ ਨੂੰ ਗੁਰੂ ਚਰਨਾਂ ਨਾਲ ਜੋੜ ਹੀ ਦਿੱਤਾ। ਸੂਰਜ ਪ੍ਰਕਾਸ਼ ਦੁਆਰਾ ਇੱਕ ਪਠਾਨ ਤੇ ਜਾਏ ਨਿਹਾਰਾ, ਸੁਣ ਤਿਸਨੇ ਗੁਰ ਜਸ ਉਚਾਰਾ। ਸੋ ਗੁਰ ਬੜੇ ਬਹਾਦਰ ਹੇਰਾ, ਰਣ ਚਮਕੌਰ ਅਨੰਦਪੁਰ ਕੇਰਾ। ਤਹਾਂ ਤੀਰ ਕਰ ਜੋਰ ਪ੍ਰਹਾਰੇ, ਇਕ ਤੇ ਦਸ ਹਜ਼ਾਰ ਅਰ ਮਾਰੈ। ਕਰਾਮਾਤ ਕੋ ਧਨੀ ਬਿਸਾਲਾ, ਜੋ ਚਿਤ ਚਹੇ ਸੋ ਕਰਨੇ ਵਾਲਾ। ਪਠਾਨ ਦੀ ਰਸਨਾ ਤੋਂ ਸਿਫਤ ਕਿ ਕਲਗੀਧਰ ਪਿਤਾ ਜੀ ਐਸੇ ਸਮਰੱਥ ਸਨ, ਜੋ ਵੀ ਚਿੱਤ ਵਿੱਚ ਆਵੇ ਸਭ ਤਰ੍ਹਾਂ ਕਰਨ ਕਰਾਵਨ ਹਾਰ ਸਨ। ਉਹਨਾਂ ਦੇ ਚਿੱਤ ਵਿੱਚ ਆਇਆ ਫੁਰਨਾ ਨਿਰੰਕਾਰੀ ਹੁਕਮ ਅਨੁਸਾਰ ਉਸੇ ਵਕਤ ਪੂਰਾ ਹੋਣਾ ਅਵੱਸ਼ ਸੀ। ਸਾਖੀ ਦਾ ਬਾਕੀ ਹਿੱਸਾ ਅਗਲੇ ਭਾਗ ਵਿੱਚ ਸਰਵਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।